Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਘਰ ਰਹੋ ਰੇ ਮਨ ਮੁਗਧ ਇਆਨੇ, RAM ਜਪੋ ਅੰਤਰਗਤ ਧਿਆਨੇ। ਰੇ ਤੋਂ ਭਾਵ ਹੈ ਸ਼ਾਸਤਰ ਗਿਆਨ ਤੋਂ ਰਹਿਤ ਮੁਗਧ ਬੇਸਮਝ ਤੇ ਸਰੂਪ ਗਿਆਨ ਵੱਲੋਂ ਇਆਨੇ ਅਯਾਨ ਮਨਾ, ਆਪਣੇ ਹਿਰਦੇ ਸਾਧ ਸੰਗਤ ਰੂਪੀ ਘਰ ਵਿੱਚ ਸਥਿਤ ਹੋ ਕੇ ਰਹਿਣਾ ਕਰ। ਆਪਣੀ ਅੰਤਰਗਤ ਅੰਤਰਮੁਖੀ ਬਿਰਤੀ ਦੁਆਰਾ ਧਿਆਨੇ ਧਿਆਨ ਲਗਾ ਕੇ ਵਾਜੋ ਅੰਤਰ ਹਿਰਦੇ ਵਿੱਚ ਗਤ ਪ੍ਰਾਪਤ ਹੋਣ ਰੂਪ ਪ੍ਰਭੂ ਦਾ ਧਿਆਨ ਲਗਾ ਕੇ RAM ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਲਾਲਚ ਛੋੜ ਰਚਹੁ ਅਪਰੰਪਰ, ਇਉ ਪਾਵਹੁ ਮੁਕਤ ਦੁਆਰਾ ਹੈ। ਪਦਾਰਥਾਂ ਦੇ ਖਾਣ ਮਾਇਆ ਦਾ ਲਾਲਚ ਲੋਭ ਛੱਡ ਕੇ ਅਪਰੰਪਰ ਪਰੇ ਤੋਂ ਪਰੇ ਸ੍ਰੇਸ਼ਟ ਵਾ ਪ੍ਰਕਿਰਤੀ ਦੇ ਪਰਾ ਰੂਪ ਪਰਮੇਸ਼ਰ ਵਿੱਚ ਰਚੋ ਕਹੀਏ ਰਚਨਾ ਕਰ। ਇਸ ਪ੍ਰਕਾਰ ਮੁਕਤੀ ਦੇ ਦੁਆਰਾ ਦੁਆਰੇ ਗਿਆਨ ਨੂੰ ਪਾ ਲਵੇਂਗਾ ਵਾ ਦੁਆਰਾ ਦੁਆਰਿਆਂ ਵਾਲੇ ਸਰੀਰ ਸੰਸਾਰ ਤੋਂ ਮੁਕਤੀ ਪਾ ਲਵੇਂਗਾ। ਜਿਸ ਬਿਸਰਿਐ ਜਮ ਜੋਹਣ ਲਾਗੈ, ਸਭ ਸੁਖ ਜਾਹਿ ਦੁਖਾ ਫੁਨ ਆਗੈ। ਹਾਂ, ਜਿਸ ਨਾਮ ਦੇ ਬਿਸਰਿਆ ਭੁੱਲ ਜਾਣ ਕਰਕੇ ਜਮਦੂਤ ਜੋਹਣ ਤੱਕਣ ਤਾੜਨ ਲੱਗ ਪੈਂਦਾ ਹੈ, ਸਾਰੇ ਸੁੱਖ ਚਲੇ ਜਾਂਦੇ, ਫੁਨ ਪੁਨਾ ਆਗੈ ਅੱਗੋਂ ਪਰਲੋਕ ਦੇ ਦੁੱਖ ਆ ਚਿੰਬੜਦੇ ਹਨ। RAM ਨਾਮ ਜਪ ਗੁਰਮੁਖ ਜੀਅੜੇ, ਇਹੋ ਪਰਮ ਤਤ ਵਿਚਾਰਾ ਹੈ। ਹੇ ਮੇਰੀ ਜੀਅੜੇ ਜਿੰਦੇ ਮੁਖੀ ਗੁਰਾਂ ਵਾ ਗੁਰਮੁਖਾਂ ਦੀ ਸੰਗਤ ਕਰਕੇ RAM ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਇਹੋ ਹੀ ਪਰਮ ਵੱਡੇ ਤਤ ਸਾਰ ਰੂਪ ਨੂੰ ਵਾ ਪਰਮ ਤਤ ਆਤਮਿਕ ਵਿੱਦਿਆ ਨੂੰ ਵਿਚਾਰਾ ਵਿਚਾਰਨਾ ਕੀਤਾ ਹੈ। ਹਰ ਹਰ ਨਾਮ ਜਪੋ ਰਸ ਮੀਠਾ, ਗੁਰਮੁਖ ਹਰ ਰਸ ਅੰਤਰ ਡੀਠਾ। ਹੇ ਜਿੰਦੇ, ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ, ਜੋ ਅਤਿਅੰਤ ਹੀ ਰਸਦਾਇਕ ਤੇ ਮੀਠਾ ਪਿਆਰਾ ਹੈ। ਗੁਰਮੁਖ ਜਨਾਂ ਨੇ ਪਰਮੇਸ਼ਰ ਦੇ ਨਾਮ ਰਸ ਨੂੰ ਪ੍ਰਾਪਤ ਕਰਕੇ ਸਤ ਚਿੱਤ ਆਨੰਦ ਰੂਪ ਪ੍ਰਭੂ ਨੂੰ ਅੰਤਰ ਹਿਰਦੇ ਵਿੱਚ ਹੀ ਦੇਖ ਲਿਆ ਹੈ। ਐਨਸ ਰਾਮ ਰਹੋ ਰੰਗ ਰਾਤੇ, ਇਹੋ ਜਪ ਤਪ ਸੰਜਮ ਸਾਰਾ ਹੈ। ਐਨਸ ਕਹੀਏ ਰਾਤ ਦਿਨ ਪਰਮੇਸ਼ਰ ਦੇ ਪ੍ਰੇਮ ਨਾਮ ਰੰਗ ਵਿੱਚ ਰੰਗੇ ਰਹੋ, ਭਾਵ ਰਹਿਣਾ ਕਰੋ। ਇਹੋ ਹੀ ਬਾਣੀ ਕਰਕੇ ਜਪ, ਸਰੀਰ ਕਰਕੇ ਤਪ ਤਪੱਸਿਆ, ਇੰਦਰੀਆਂ ਦੇ ਸੰਜਮ ਦਾ ਸਾਰਾ ਹੁੰਦਾ ਸਾਰ ਸਿਧਾਂਤ ਹੈ। ਇਹ ਨਾਮ ਰੰਗ ਹੀ ਸ੍ਰੇਸ਼ਟ ਜਪ, ਸ੍ਰੇਸ਼ਟ ਤਪ ਅਤੇ ਸ੍ਰੇਸ਼ਟ ਸੰਜਮ ਹੈ। RAM ਨਾਮ ਗੁਰ ਬਚਨੀ ਬੋਲੋ, ਸੰਤ ਸਭਾ ਮਹਿ ਇਹੋ ਰਸ ਟੋਲੋ।
ਹਾਂ, ਪਰਮੇਸ਼ਰ ਦੇ ਨਾਮ ਨੂੰ ਗੁਰੂ ਸਾਹਿਬ ਜੀ ਦੇ ਬਚਨੀ ਉਪਦੇਸ਼ ਦੁਆਰਾ ਬੋਲਣਾ ਕਰੋ। ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸਭਾ ਸੰਗਤ ਵਿੱਚ ਮਿਲ ਕਰਕੇ ਇਸ ਆਤਮਾ ਰਸ ਨੂੰ ਟੋਲਣਾ ਲੱਭਣਾ ਕਰੋ। ਗੁਰਮਤਿ ਖੋਜ ਲਹੋ ਘਰ ਆਪਣਾ, ਬਹੁੜ ਨ ਗਰਭ ਮਝਾਰਾ ਹੇ। ਹਾਂ, ਗੁਰਮਤਿ ਗੁਰਾਂ ਦੀ ਸਿੱਖਿਆ ਦੁਆਰਾ ਆਪ ਦਾ ਨਿਜ ਸਰੂਪ ਰੂਪੀ ਘਰ ਖੋਜ ਲੱਭ ਲੈਣਾ ਕਰੋ। ਬਹੁੜ ਫੇਰ ਗਰਭ ਮਾਤਾ ਦੇ ਪੇਟ ਦੀ ਜੂਨ ਮਝਾਰਾ ਵਿੱਚ ਨਹੀਂ ਪੈਣਾ ਪੈਂਦਾ ਹੈ। ਸੱਚ ਤੀਰਥ ਨਾਵ ਹਰ ਗੁਣ ਗਾਵ, ਤਤ ਵਿਚਾਰ ਹਰ ਲਿਵ ਲਾਵੋ। ਪਰਮੇਸ਼ਰ ਦੇ ਗੁਣ ਗਾਵੋ ਗਾਵੋ, ਇਹੋ ਹੀ ਸੱਚੇ ਨਾਮ ਰੂਪੀ ਤੀਰਥ ਵਿੱਚ ਨਹਾਉਣਾ ਕਰੋ। ਤਤ ਸਾਰ ਰੂਪ ਦੀ ਵਿਚਾਰ ਕਰੋ, ਪਰਮੇਸ਼ਰ ਵਿੱਚ ਆਪਣੀ ਲਿਵ ਬਿਰਤੀ ਨੂੰ ਲਾਉਣਾ ਜੋੜਨਾ ਕਰੋ। ਅੰਤ ਕਾਲ ਜਮ ਜੋਹਿ ਨ ਸਾਕੈ, ਹਰ ਬੋਲੋ RAM ਪਿਆਰਾ ਹੇ। ਹੇ ਭਾਈ, ਪਿਆਰੇ RAM ਰਮੇ ਹੋਏ ਹਰੀ ਪਰਮੇਸ਼ਰ ਦੇ ਜਸ ਨੂੰ ਬੋਲਣਾ ਕਰੋ। ਬਹੁਤ ਗੱਲਾਂ ਊਟ ਪਟਾਂਗ ਦੀਆਂ ਬੋਲਦੇ ਜੇ, ਨਾਮ ਨੂੰ ਬੋਲਣਾ ਕਰੋ। ਫਿਰ ਅੰਤ ਦੇ ਕਾਲ ਸਮੇਂ ਵਿੱਚ ਜਮਦੂਤ ਬੁਰੀ ਨਜ਼ਰ ਨਾਲ ਜੋਹੇ ਤਾੜ ਦੇਖ ਨਹੀਂ ਸਕਦਾ। ਸਤਿਗੁਰ ਪੁਰਖ ਦਾਤਾ ਵਡ ਦਾਣਾ, ਜਿਸ ਅੰਤਰ ਸਾਚ ਸੋ ਸ਼ਬਦ ਸਮਾਣਾ। ਹਾਂ, ਸਤਿਗੁਰੂ ਜੀ ਪੁਰਖ ਪੂਰਨ ਪੁਰਖਾਰਥ ਦੇ ਦੇਣ ਵਾਲੇ ਹਨ, ਸਭ ਦਾਤਾਂ ਦੇਣ ਵਾਲੇ ਅਤੇ ਵੱਡੇ ਦਾਨੇ ਗਿਆਤੇ ਅੰਤਰਜਾਮੀ ਹਨ। ਜਿਸ ਦੇ ਅੰਦਰ ਐਸੇ ਗੁਰੂ ਸਾਹਿਬ ਜੀ ਦਾ ਸਾਚ ਸੱਚਾ ਉਪਦੇਸ਼ ਵਸਦਾ ਹੈ, ਉਹ ਸ਼ਬਦ ਬ੍ਰਹਮ ਵਿੱਚ ਸਮਾਣਾ ਅਭੇਦ ਹੋ ਜਾਂਦਾ ਹੈ। ਜਿਸ ਕੋ ਸਤਿਗੁਰ ਮੇਲ ਮਿਲਾਏ, ਤਿਸ ਚੂਕਾ ਜਮ ਭੈ ਭਾਰਾ ਹੇ। ਜਿਸ ਪੁਰਸ਼ ਨੂੰ ਸਤਿਗੁਰੂ ਸਾਹਿਬ ਜੀ ਆਪਣੀ ਸੰਗਤ ਨਾਮ ਦੇ ਮੇਲ ਵਿੱਚ ਮਿਲਾਉਂਦੇ ਹਨ, ਉਸ ਦਾ ਜਮਦੂਤਾਂ ਦਾ ਭੈ, ਡਰ ਅਤੇ ਪਾਪਾਂ ਦਾ ਭਾਰਾ ਬੋਝ ਚੁੱਕਿਆ ਗਿਆ ਹੈ। ਪੰਚ ਤਤ ਮਿਲ ਕਾਇਆ ਕੀਨੀ, ਤਿਸ ਮਹਿ RAM ਰਤਨ ਲੈ ਚੀਨੀ। ਜੋ ਪਰਮੇਸ਼ਰ ਨੇ ਪੰਜ ਵਿਰੋਧੀ ਤੱਤ ਮੇਲ ਕੇ ਇਹ ਕਾਇਆ ਦੇਹੀ ਬਣਾਉਣਾ ਕੀਤੀ ਹੈ, ਉਸ ਦੇਹੀ ਵਿੱਚ ਜਿਸ ਨੇ RAM ਪਰਮੇਸ਼ਰ ਦਾ ਨਾਮ ਰੂਪੀ ਰਤਨ ਮਾਣਕ ਗੁਰਾਂ ਦੁਆਰਾ ਲੈਣਾ ਕੀਤਾ ਹੈ, ਉਸ ਨੇ ਨਿਜ ਸਰੂਪ ਨੂੰ ਚੀਨੀ ਜਾਣਨਾ ਪਛਾਣਨਾ ਕੀਤਾ ਹੈ। ਵਾ ਉਸ ਦੇਹੀ ਵਿੱਚ RAM ਰੂਪੀ ਰਤਨ ਨੂੰ ਪਛਾਣ ਲੈਣਾ ਕਰੋ। ਆਤਮ ਰਾਮ ਰਾਮ ਹੈ ਆਤਮ, ਹਰ ਪਾਈਐ ਸ਼ਬਦ ਵਿਚਾਰਾ ਹੈ। ਆਤਮ ਜੀਵ ਆਤਮਾ RAM ਪ੍ਰਭੂ ਦੀ ਅੰਸ਼ ਹੈ ਅਤੇ RAM ਪ੍ਰਭੂ ਸਭ ਆਤਮ ਜੀਵ ਆਤਮਾ ਵਿੱਚ ਵਿਆਪਕ ਹੈ। ਜੋ ਜਾਗਰਤ ਸੁਪਨ ਸੁਖੋਪਤ ਅਵਸਥਾ ਦਾ ਕਹਿੰਦੇ ਪ੍ਰਕਾਸ਼ਕ ਵਾ ਆਤਮ ਤਮ ਅਤਸ਼ੇ ਕਰਕੇ ਜੋ ਆ ਆ ਕਰਕੇ ਪ੍ਰਾਪਤ ਹੋਣ ਰੂਪ ਹੈ, ਉਹੀ ਰਮੰਤੀ RAM ਦਾ ਰੂਪ ਹੈ। ਆਤਮਾ ਤੁੰਗ ਪਦ ਦਾ ਲਖ ਅਰਥ ਰੂਪ ਹੈ, RAM ਤਤ ਪਦ ਦਾ ਲਖ ਅਰਥ ਰੂਪ ਹੈ। RAM ਜੋ ਤਤ ਪਦ ਦਾ ਲਖ ਅਰਥ ਰੂਪ ਹੈ, ਉਹ ਹੀ ਸਤਚਿਤ ਆਨੰਦ ਸਰੂਪ ਜੀਵ ਆਤਮਾ ਦਾ ਸਾਖੀ ਰੂਪ ਚੇਤਨ ਹੈ। ਇਹ ਜੀਵ ਆਤਮਾ ਅਤੇ ਪਰਮੇਸ਼ਰ ਦੀ ਏਕਤਾ ਦੀ ਵਿਚਾਰਾ ਵਿਚਾਰ ਗੁਰੂ ਸਾਹਿਬ ਜੀ ਦੇ ਉਪਦੇਸ਼ ਦੀ ਕਮਾਈ ਕਰਕੇ ਪ੍ਰਾਪਤ ਕਰੀਦੀ ਹੈ। ਸਤ ਸੰਤੋਖ ਰਹੋ ਜਨ ਭਾਈ, ਖਿਮਾ ਗਹੋ ਸਤਿਗੁਰ ਸਰਣਾਈ। ਹੇ ਭਾਈ ਭਰਾਤਾ ਜਨੋ, ਸਤ ਤੇ ਸੰਤੋਖ ਆਦਿ ਗੁਣਾਂ ਵਿੱਚ ਰਹਿਣਾ ਕਰੋ ਅਤੇ ਸਤਿਗੁਰਾਂ ਦੀ ਸ਼ਰਨ ਵਿੱਚ ਪੈ ਕਰਕੇ ਖਿਮਾ ਦੁੱਖ ਸੁੱਖ ਸਹਾਰਨ ਵਾਲੀ ਚਿੱਤ ਦੀ ਬਿਰਤੀ ਗਹੋ ਕਹੀਏ ਗ੍ਰਹਿਣ ਕਰੋ। ਆਤਮ ਚੀਨ ਪਰਾਤਮ ਚੀਨਹੁ, ਗੁਰ ਸੰਗਤ ਏਹੁ ਨਿਸਤਾਰਾ ਹੈ। ਆਤਮ ਜੀਵ ਆਤਮਾ ਦੇ ਸਾਖੀ ਰੂਪ ਨੂੰ ਚੀਨੋ ਜਾਣ ਕੇ ਸਤ ਚਿਤ ਆਨੰਦ ਰੂਪ ਪਰਾਤਮ ਪਰਮੇਸ਼ਰ ਨੂੰ ਚੀਨੋ ਜਾਣਨਾ ਕਰੋ। ਗੁਰੂ ਸਾਹਿਬ ਜੀ ਦੀ ਸੰਗਤ ਵਿੱਚ ਮਿਲ ਕੇ ਇਸ ਪ੍ਰਕਾਰ ਨਿਸਤਾਰਾ ਤਰਨਾ ਹੁੰਦਾ ਹੈ। ਸਾਕਤ ਕੂੜ ਕਪਟ ਮਹਿ ਟੇਕਾ, ਅਹਨਿਸ ਨਿੰਦਾ ਕਰਹਿ ਅਨੇਕਾ। ਸਾਕਤ ਕਠੋਰ ਚਿੱਤ ਵਾਲੇ ਪਤਿਤ ਪੁਰਸ਼ਾਂ ਦੀ ਕੂੜ ਝੂਠ ਤੇ ਕਪਟ ਛਲ ਫਰੇਬ ਵਿੱਚ ਹੀ ਟੇਕਾ ਓਟ ਹੁੰਦੀ। ਉਹ ਅਹਨਿਸ ਰਾਤ ਦਿਨੇ ਅਨੇਕਾਂ ਬੇਅੰਤ ਜੀਵਾਂ ਦੀ ਨਿੰਦਾ ਅਪਕੀਰਤਾ ਕਰਦੇ ਰਹਿੰਦੇ ਆ। ਬਿਨ ਸਿਮਰਨ ਆਵਹਿ ਫੁਨ ਜਾਵਹਿ, ਗਰਭ ਜੋਨੀ ਨਰਕ ਮਝਾਰਾ ਹੈ। ਪਰਮੇਸ਼ਰ ਦੇ ਸਿਮਰਨ ਭਜਨ ਤੋਂ ਬਗੈਰ ਹੋਣ ਕਰਕੇ ਉਹ ਸਾਕਤ ਪੁਰਖ ਵਾਸ਼ਨਾ ਦੇ ਬੱਧੇ ਆਉਂਦੇ ਅਤੇ ਮਰ ਕੇ ਫਿਰ ਜੂਨਾਂ ਵਿੱਚ ਜਾਂਦੇ ਹਨ। ਇਉਂ ਉਹ ਗਰਭ ਜੋਨੀ ਜੂਨੀਆਂ ਤੇ ਨਰਕਾਂ ਦੇ ਮਝਾਰਾ ਵਿੱਚ ਪਏ ਰਹਿੰਦੇ। ਸਾਕਤ ਜਮ ਕੀ ਕਾਣ ਨ ਚੂਕੈ, ਜਮ ਕਾ ਡੰਡ ਨ ਕਬਹੂ ਮੂਕੈ। ਹਾਂ, ਸਾਕਤ ਕਠੋਰ ਚਿੱਤ ਵਾਲੇ ਪੁਰਖਾਂ ਦੇ ਸਿਰੋਂ ਜਮਾਂ ਦਾ ਜਮਦੂਤਾਂ ਦੀ ਕਾਣ ਕਨੌੜ ਮੁਥਾਜਗੀ ਚੁੱਕੀ ਨਹੀਂ ਜਾਂਦੀ। ਇਸ ਕਰਕੇ ਜਮਦੂਤਾਂ ਦਾ ਡੰਡਾ ਉਹਨਾਂ ਦੇ ਸਿਰ ਉੱਤੇ ਵੱਜਣ ਤੋਂ ਕਦੇ ਵੀ ਮੁੱਕਦਾ ਨਹੀਂ। ਬਾਕੀ ਧਰਮ ਰਾਏ ਕੀ ਲੀਜੈ, ਸਿਰ ਅਫਰਿਓ ਭਾਰ ਅਫਾਰਾ ਹੈ। ਉਹਨਾਂ ਕੋਲੋਂ ਧਰਮ ਰਾਜੇ ਦੇ ਹਿਸਾਬ ਕਿਤਾਬ ਦੀ ਬਾਕੀ ਰਕਮ ਲਈ ਜਾਂਦੀ ਹੈ। ਉਹਨਾਂ ਅਫਰਿਓ ਹੰਕਾਰੀ ਜੀਵਾਂ ਦੇ ਸਿਰ ਉੱਪਰ ਪਾਪਾਂ ਦਾ ਅਫਾਰਾ ਬਹੁਤ ਅਸਹਿ ਭਾਰ ਚੜ੍ਹਿਆ ਹੋਇਆ ਹੈ। ਬਿਨ ਗੁਰ ਸਾਕਤ ਕਹੋ ਕੋ ਤਰਿਆ, ਹਉਮੈ ਕਰਤਾ ਭਵ ਜਲ ਪਰਿਆ। ਹੇ ਭਾਈ, ਗੁਰੂ ਸਾਹਿਬ ਜੀ ਤੋਂ ਬਗੈਰ ਸਾਕਤ ਕਠੋਰ ਚਿੱਤ ਵਾਲਾ ਪਤਿਤ ਪੁਰਸ਼ ਕਹੋ ਦੱਸੋ ਖਾਂ ਭਲਾ ਕੌਣ ਤਰਿਆ ਹੈ? ਭਾਵ ਕੋਈ ਨਹੀਂ ਤਰਿਆ। ਸਾਕਤ ਪੁਰਖ ਤਾਂ ਸਗੋਂ ਹੰਗਤਾ ਮਮਤਾ ਕਰਦਾ ਆਇਆ ਭਵਜਲ ਸੰਸਾਰ ਸਮੁੰਦਰ ਵਿੱਚ ਹੀ ਪਿਆ ਰਹਿੰਦਾ ਹੈ। ਬਿਨ ਗੁਰ ਪਾਰ ਨ ਪਾਵੈ ਕੋਈ, ਹਰ ਜਪੀਐ ਪਾਰ ਉਤਾਰਾ ਹੈ।
ਹੇ ਭਾਈ, ਗੁਰੂ ਸਾਹਿਬ ਜੀ ਦੀ ਓਟ ਲਈ ਤੋਂ ਬਗੈਰ ਕੋਈ ਵੀ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪੀ ਕਿਨਾਰੇ ਤੇ ਨਹੀਂ ਪਾ ਸਕਦਾ। ਇਸ ਲਈ ਗੁਰਾਂ ਦੀ ਸ਼ਰਨ ਵਿੱਚ ਮਿਲ ਕੇ ਹਰੀ ਪਰਮੇਸ਼ਰ ਦਾ ਨਾਮ ਜਪਣਾ ਕਰੀਏ, ਤਾਂ ਹੀ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੁੰਦਾ ਹੈ। ਗੁਰ ਕੀ ਦਾਤ ਨ ਮੇਟੈ ਕੋਈ, ਜਿਸ ਬਖਸ਼ੇ ਤਿਸ ਤਾਰੇ ਸੋਈ। ਹੇ ਭਾਈ, ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਬ੍ਰਹਮ ਵਿੱਦਿਆ, ਪ੍ਰੇਮ, ਗਿਆਨ, ਰੋਜੀ ਆਦਿ ਦੀ ਦਾਤ ਨੂੰ ਕੋਈ ਵੀ ਮੇਟ ਨਹੀਂ ਸਕਦਾ। ਜਿਸ ਨੂੰ ਗੁਰੂ ਜੀ ਬਖਸ਼ ਲੈਂਦੇ ਹਨ, ਉਸ ਨੂੰ ਸੋਈ ਉਹ ਪ੍ਰਭੂ ਤਾਰ ਲੈਂਦਾ ਹੈ। ਜਨਮ ਮਰਨ ਦੁਖ ਨੇੜ ਨ ਆਵੈ, ਮਨ ਸੋ ਪ੍ਰਭ ਅਪਰ ਅਪਾਰਾ ਹੇ। ਫੇਰ ਉਸ ਪੁਰਖ ਦੇ ਜਨਮ ਮਰਨ ਦਾ ਦੁੱਖ ਕਸ਼ਟ ਨੇੜੇ ਕੋਲ ਵੀ ਨਹੀਂ ਆਉਂਦਾ। ਉਸ ਦੇ ਮਨ ਹਿਰਦੇ ਵਿੱਚ ਉਹ ਅਪਰ ਅਪਾਰਾ ਬੇਅੰਤ ਤੋਂ ਬੇਅੰਤ ਪ੍ਰਭੂ ਪਰਮੇਸ਼ਰ ਵਸਦਾ ਹੈ। ਵਾ ਅਪਰ ਉਰੇ ਰਹਿਣ ਵਾਲੀ ਪ੍ਰਕਿਰਤੀ ਦੇ ਅਪਾਰਾ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਸਾਖਸ਼ਾਤ ਹੋ ਜਾਂਦਾ ਹੈ। ਗੁਰ ਤੇ ਭੂਲੇ ਆਵਹੁ ਜਾਵਹੁ, ਜਨਮ ਮਰਹੁ ਫੁਨ ਪਾਪ ਕਮਾਵਹੁ। ਹੇ ਭਾਈ, ਜੇਕਰ ਗੁਰੂ ਤੋਂ ਭੁੱਲੇ ਰਹੋਗੇ ਤਾਂ ਫਿਰ ਜੂਨਾਂ ਵਿੱਚ ਆਉਂਦੇ ਜਾਂਦੇ ਰਹੋਗੇ। ਜੇ ਫੁਨ ਫੇਰ ਪਾਪ ਕਮਾਓਗੇ ਤਾਂ ਜੰਮਣ ਮਰਨ ਦੇ ਗੇੜ ਵਿੱਚ ਪਏ ਰਹੋਗੇ। ਸਾਕਤ ਮੂੜ ਅਚੇਤ ਨ ਚੇਤਹਿ, ਦੁਖ ਲਾਗੈ ਤਾ ਰਾਮ ਪੁਕਾਰਾ ਹੇ। ਸਾਕਤ ਕਠੋਰ ਚਿੱਤ ਵਾਲੇ ਪਤਿਤ ਪੁਰਸ਼ ਸ਼ਕਤੀ ਦੇ ਉਪਾਸ਼ਕ ਮੂਰਖ ਤੇ ਅਚੇਤ ਜੜ ਮਤ ਵਾਲੇ ਹਨ, ਜੋ ਪਰਮੇਸ਼ਰ ਨੂੰ ਚੇਤੇ ਯਾਦ ਹੀ ਨਹੀਂ ਕਰਦੇ। ਜਦੋਂ ਕੋਈ ਸਰੀਰਕ ਮਾਨਸਿਕ ਦੁੱਖ ਕਸ਼ਟ ਲੱਗਦਾ ਤਦੋਂ ਰਾਮ ਪਰਮੇਸ਼ਰ ਨੂੰ ਪੁਕਾਰਾ ਹੀ ਪੁਕਾਰਦੇ ਹਨ, ਹਾਏ ਰਾਮ ਹਾਏ ਰਾਮ ਹੁਣ ਬਚਾ ਲੈ ਆਦਿ। ਸੁਖ ਦੁਖ ਪੁਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤੈ ਦੀਏ। ਹੇ ਭਾਈ, ਸੁੱਖ ਅਤੇ ਦੁੱਖ ਪੂਰਬਲੇ ਜਨਮਾਂ ਦੇ ਹੀ ਕੀਤੇ ਹੋਏ ਪ੍ਰਾਪਤ ਹੁੰਦੇ ਆ। ਇਹਨਾਂ ਨੂੰ ਉਹ ਹੀ ਪ੍ਰਭੂ ਜਾਣਦਾ ਜਿਸ ਦਾਤੈ ਦਾਤਾਰ ਪ੍ਰਭੂ ਨੇ ਦੇਣਾ ਕੀਤੇ ਹਨ। ਕਿਸ ਕੋ ਦੋਸ ਦੇਹ ਤੂੰ ਪ੍ਰਾਣੀ, ਸੋ ਆਪਣਾ ਕੀਆ ਕਰਾਰਾ ਹੈ। ਹੇ ਪ੍ਰਾਣਾ ਧਾਰੀ ਜੀਵ, ਤੂੰ ਕਿਸ ਨੂੰ ਦੋਸ਼ ਦੇਣਾ ਕਰਦਾ ਹੈ? ਤੂੰ ਆਪਣਾ ਹੀ ਕੀਤਾ ਹੋਇਆ ਕਰਮਾਂ ਦਾ ਫਲ ਕਰਾਰਾ ਸਖਤ ਤਕੜਾ ਹੋ ਕੇ ਸਹਾਰਨਾ ਕਰ, ਵਾ ਕੀਤੇ ਕਰਮਾਂ ਦਾ ਕਰੜਾ ਫਲ ਸਹਾਰਨਾ ਕਰ। ਹਉਮੈ ਮਮਤਾ ਕਰਦਾ ਆਇਆ, ਆਸਾ ਮਨਸਾ ਬੰਦ ਚਲਾਇਆ। ਕਹਿੰਦੇ ਤੂੰ ਹੰਗਤਾ ਤੇ ਮਮਤਾ ਮੈਂ ਮੇਰੀ ਕਰਦਾ ਆਇਆ, ਅਨੇਕਾਂ ਜਨਮਾਂ ਵਿੱਚ ਆਇਆ ਹੈ। ਪਰਮੇਸ਼ਰ ਆਸਾ ਇੱਛਾ ਤੇ ਮਨਸਾ ਵਾਸ਼ਨਾਵਾਂ ਵਿੱਚ ਬੰਨ੍ਹ ਕੇ ਤੈਨੂੰ ਜੂਨਾਂ ਵਿੱਚ ਤੋਰਨਾ ਕਰਦਾ ਹੈ, ਵਾ ਤੈਨੂੰ ਆਸਾ ਮਨਸਾ ਨੇ ਆਪਣੇ ਵਿੱਚ ਬੰਨ੍ਹ ਕੇ ਤੋਰਨਾ ਕੀਤਾ ਹੈ।
ਮੇਰੀ ਮੇਰੀ ਕਰਤ ਕਿਆ ਲੇ ਚਾਲੇ, ਬਿਖ ਲਾਦੇ ਛਾਰ ਬਿਕਾਰਾ ਹੇ। ਤੂੰ ਮੇਰੀ ਜਰ ਮੇਰੀ ਜੋਰੂ ਕਰਦਾ ਹੈ, ਪਰ ਪਰਲੋਕ ਨੂੰ ਕੀ ਨਾਲ ਲੈ ਕੇ ਚੱਲੇਗਾ? ਕੁਝ ਨਹੀਂ ਨਾਲ ਜਾਣਾ। ਤੂੰ ਆਪਣੇ ਅੰਤঃਕਰਨ ਰੂਪੀ ਗੱਡੇ ਉੱਪਰ ਵੇਹੋ ਰੂਪੀ ਮਾਇਆ ਤੇ ਵਿਕਾਰਾਂ ਦੀ ਛਾਰ ਸੁਆਹ ਲੱਦੀ ਬੈਠਾ ਹੈ। ਹਰ ਕੀ ਭਗਤ ਕਰਹੁ ਜਨ ਭਾਈ, ਅਕਥ ਕਥੋ ਮਨ ਮਨਹਿ ਸਮਾਈ। ਹੇ ਭਾਈ ਭਰਾਤਾ ਜਨੋ, ਤੁਸੀਂ ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਨਾ ਕਰੋ। ਸ਼ਕਤੀ ਬਿਰਤੀ ਦੁਆਰਾ ਕਥਨ ਤੋਂ ਰਹਿਤ ਸਰੂਪ ਪ੍ਰਭੂ ਨੂੰ ਲਖਣਾ ਬਿਰਤੀ ਗੁਰਾਂ ਦੁਆਰਾ ਕਥਨ ਕਰੋ। ਇਸ ਤਰ੍ਹਾਂ ਅਸ਼ੁੱਧ ਮਨ ਦੀਆਂ ਵਾਸ਼ਨਾਵਾਂ ਸ਼ੁੱਧ ਮਨਹਿ ਮਨ ਵਿੱਚ ਸਮਾਲੀਨ ਹੋ ਜਾਂਦੀਆਂ ਹਨ। ਉਠ ਚਲਤਾ ਠਾਕ ਰੱਖੋ ਘਰ ਆਪਣੇ, ਦੁਖ ਕਾਟੇ ਕਾਟਣ ਹਾਰਾ ਹੇ। ਜੋ ਮਨ ਪਦਾਰਥਾਂ ਸੰਕਲਪਾਂ ਵਿਕਲਪਾਂ ਵੱਲ ਉੱਠ ਕੇ ਚੱਲਦਾ ਰਹਿੰਦਾ, ਉਸ ਨੂੰ ਠਾਕ ਰੋਕ ਕੇ ਆਪਦੇ ਸਰੂਪ ਰੂਪੀ ਘਰ ਵਿੱਚ ਸਥਿਤ ਕਰਕੇ ਰੱਖਣਾ ਕਰੋ। ਫਿਰ ਦੁੱਖਾਂ ਨੂੰ ਕੱਟਣ ਵਾਲਾ ਪ੍ਰਭੂ ਸਾਰੇ ਦੁੱਖ ਕੱਟ ਦਿੰਦਾ ਹੈ ਤੇ ਦੇਵੇਗਾ। ਹਰ ਗੁਰ ਪੂਰੇ ਕੀ ਓਟ ਪਰਾਤੀ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਜਿਸ ਨੇ ਪਰਮੇਸ਼ਰ ਸਰੂਪ ਪੂਰਨ ਗੁਰੂ ਜੀ ਦੀ ਓਟ ਸਰਨ ਪਛਾਣੀ ਪ੍ਰਾਪਤ ਕੀਤੀ ਹੈ, ਉਸ ਗੁਰਮੁਖ ਨੇ ਪਰਮੇਸ਼ਰ ਵਿੱਚ ਲਿਵ ਬਿਰਤੀ ਪ੍ਰੀਤੀ ਲਾਉਣਾ ਮੁਖੀ ਗੁਰਾਂ ਦੁਆਰਾ ਜਾਣ ਲਈ ਹੈ। ਨਾਨਕ ਰਾਮ ਨਾਮ ਮਤ ਊਤਮ, ਨਾਨਕ ਰਾਮ ਨਾਮ ਮਤ ਊਤਮ, ਹਰ ਬਖਸੇ ਪਾਰ ਉਤਾਰਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਦੇ ਨਾਮ ਵਿੱਚ ਲੱਗਣ ਕਰਕੇ ਉਸ ਗੁਰਮੁਖ ਦੀ ਮੱਤ ਬੁੱਧੀ ਊਤਮ ਸ੍ਰੇਸ਼ਟ ਹੋ ਜਾਂਦੀ। ਪਰਮੇਸ਼ਰ ਨੇ ਉਸ ਦੇ ਗੁਨਾਹ ਬਖਸ਼ ਕੇ ਵਾ ਨਾਮ ਦੀ ਦਾਤ ਬਖਸ਼ ਕੇ ਉਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੈ, ਕਹੀਏ ਪਾਰ ਉਤਾਰਿਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।